ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਇੱਕ ਘੁਮਿਆਰ ਸਿੱਖ ਜਿਸ ਦਾ ਨਾਮ ਬੁੱਧੂ ਸੀ, ਲਾਹੌਰ ਵਿੱਚ ਇੱਟਾਂ ਅਤੇ ਕੱਚੇ ਭਾਂਡਿਆਂ ਦੇ ਆਵੇ ਚਾੜ੍ਹਨ ਦਾ ਕੰਮ ਕਰਦਾ ਸੀ। ਬੁੱਧੂ ਆਪਣੀ ਧਰਮ ਦੀ ਕਿਰਤ ਵਿੱਚੋਂ ਆਏ ਗਏ ਸਿੱਖਾਂ ਦੀ ਬਹੁਤ ਸੇਵਾ ਕਰਦਾ ਸੀ ਅਤੇ ਆਪਣਾ ਹਰ ਕੰਮ ਗੁਰੂ ਜੀ ਦੇ ਭਰੋਸੇ ਤੇ ਹੀ ਕਰਦਾ ਸੀ। ਇੱਕ ਵਾਰ ਬੁੱਧੂ ਨੇ ਸ਼ਾਹੂਕਾਰ ਤੋਂ ਕਰਜ਼ਾ ਲੈ ਕੇ ਬਹੁਤ ਵੱਡਾ ਆਵਾ ਚਾੜ੍ਹਿਆ। ਜਦ ਇੱਟਾਂ ਦੀ ਚਿਣਾਈ ਆਵੇ ਵਿੱਚ ਹੋ ਗਈ ਤਾਂ ਉਸ ਨੂੰ ਅੱਗ ਦੇਣ ਤੋਂ ਪਹਿਲਾਂ ਬੁੱਧੂ ਸਤਿਗੁਰ ਜੀ ਤੋਂ ਆਵੇ ਦੇ ਨਿਰਵਿਘਨ ਪੱਕਣ ਵਾਸਤੇ ਆਸ਼ੀਰਵਾਦ ਲੈਣ ਵਾਸਤੇ ਅੰਮ੍ਰਿਤਸਰ ਆਇਆ। ਸਤਿਗੁਰ ਜੀ ਆਪਣੇ ਆਸਣ ਤੇ ਬਿਰਾਜਮਾਨ ਸਨ। ਸੰਗਤ ਆਪ ਜੀ ਦੇ ਆਸ-ਪਾਸ ਬੈਠੀ ਸੀ ਅਤੇ ਰਬਾਬੀ ਕੀਰਤਨ ਕਰ ਰਹੇ ਸਨ। ਬੁੱਧੂ ਨੇ ਸਤਿਗੁਰ ਜੀ ਅੱਗੇ ਭੇਟਾ ਅਰਪਣ ਕਰਕੇ ਚਰਨਾਂ ਤੇ ਮੱਥਾ ਟੇਕਿਆ ਅਤੇ ਮੇਵੜੇ ਯਾਨੀ ਕਿ ਅਰਦਾਸੀਏ ਸਿੱਖ ਨੇ ਅਰਦਾਸ ਕੀਤੀ, ਹੇ ਸਤਿਗੁਰ ਜੀ, ਬੁੱਧੂ ਆਪ ਜੀ ਦਾ ਸ਼ਰਧਾਵਾਨ ਪ੍ਰੇਮੀ ਸਿੱਖ ਹੈ। ਆਪ ਜੀ ਪਾਸੋਂ ਇਹ ਬਚਨ ਕਰਾਉਣਾ ਚਾਹੁੰਦਾ ਹੈ ਕਿ ਇਸ ਦਾ ਆਵਾ ਬਹੁਤ ਪੱਕ ਜਾਵੇ। ਗੁਰੂ ਜੀ ਨੇ ਮੇਵੜੇ ਦੀ ਅਰਦਾਸ ਸੁਣ ਕੇ ਭਾਈ ਬੁੱਧੂ ਵੱਲ, ਜਿਹੜਾ ਹੱਥ ਜੋੜ ਕੇ ਸਾਹਮਣੇ ਖੜਾ ਸੀ, ਵੇਖ ਕੇ ਆਖਿਆ ਕਿ ਸਿੱਖਾਂ ਦੀ ਸੇਵਾ ਮਨ ਲਾ ਕੇ ਕਰੋ, ਇੱਟਾਂ ਬਹੁਤ ਚੰਗੀਆਂ ਪੱਕ ਜਾਣਗੀਆਂ। ਗੁਰੂ ਜੀ ਦੇ ਇਹ ਬਚਨ ਸੁਣ ਕੇ ਬੁੱਧੂ ਗੁਰੂ ਜੀ ਨੂੰ ਨਮਸਕਾਰ ਕਰਕੇ ਵਾਪਸ ਲਾਹੌਰ ਆ ਗਿਆ ਅਤੇ ਆਵੇ ਨੂੰ ਅਗਨੀ ਦੇ ਦਿੱਤੀ। ਕੁਝ ਦਿਨਾਂ ਉਪਰੰਤ ਜਦ ਬੁੱਧੂ ਨੇ ਆਵੇ ਦੀ ਮੂਹਰੀ ਖੋਲ੍ਹ ਕੇ ਵੇਖਿਆ ਤਾਂ ਇੱਟਾਂ ਬਹੁਤ ਚੰਗੀਆਂ ਪੱਕੀਆਂ ਸਨ। ਬੁੱਧੂ ਨੇ ਇਸ ਖੁਸ਼ੀ ਵਿੱਚ ਸਿੱਖਾਂ ਨੂੰ ਪ੍ਰਸ਼ਾਦ ਛਕਾਉਣ ਵਾਸਤੇ ਲੰਗਰ ਤਿਆਰ ਕਰਵਾ ਕੇ ਪਹਿਲਾਂ ਰਬਾਬੀਆਂ ਤੋਂ ਕੀਰਤਨ ਕਰਵਾਇਆ ਅਤੇ ਫਿਰ ਅਰਦਾਸ ਕਰਕੇ ਭੋਜਨ ਵਰਤਾਇਆ। ਜਦ ਸਿੱਖ ਸੰਗਤਾਂ ਭੋਜਨ ਛਕ ਕੇ ਤ੍ਰਿਪਤ ਹੋ ਗਈਆਂ ਤੇ ਪਿੱਛੋਂ ਇੱਕ ਸਿੱਖ ਹੋਰ ਆ ਗਿਆ। ਸਿੱਖ ਨੇ ਕਿਹਾ ਕਿ ਤੁਸਾਂ ਗੁਰੂ ਨਮਿਤ ਲੰਗਰ ਕੀਤਾ ਹੈ, ਮੈਨੂੰ ਵੀ ਦਿਓ। ਪਰ ਭਾਈ ਬੁੱਧੂ ਨੇ ਕਿਹਾ ਕਿ ਜੇ ਪਹਿਲਾਂ ਆ ਜਾਂਦਾ ਤਾਂ ਛਕ ਲੈਂਦਾ, ਹੁਣ ਤਾਂ ਭੰਡਾਰਾ ਵਰਤ ਚੁੱਕਾ ਹੈ। ਇਤਨੇ ਨੂੰ ਸੰਗਤ ਨੇ ਹੱਥ ਧੋ ਲਏ ਅਤੇ ਅਰਦਾਸ ਕੀਤੀ, ਹੇ ਸਤਿਗੁਰ ਜੀ, ਤੇਰੇ ਸਿੱਖ ਬੁੱਧੂ ਨੇ ਸਿੱਖਾਂ ਨੂੰ ਭੋਜਨ ਛਕਾ ਕੇ ਬਹੁਤ ਪ੍ਰਸੰਨ ਕੀਤਾ ਹੈ, ਇਸ ਦਾ ਆਵਾ ਬਹੁਤ ਚੰਗਾ ਪੱਕਾ ਨਿਕਲੇ। ਜਦ ਇਹ ਅਰਦਾਸ ਪਿੱਛੋਂ ਆਉਣ ਵਾਲੇ ਸਿੱਖ ਭਾਈ ਲੱਖੂ ਨੇ ਬਾਹਰ ਖੜ੍ਹੇ ਨੇ ਸੁਣੀ ਤਾਂ ਉਸ ਨੇ ਉੱਚੀ ਉੱਚੀ ਕਿਹਾ, ਬੁੱਧੂ ਦਾ ਆਵਾ ਕੱਚਾ ਰਹੇ, ਇਸ ਨੇ ਇੱਕ ਲੋੜਵੰਦ ਸਿੱਖ ਨੂੰ ਭੋਜਨ ਨਹੀਂ ਦਿੱਤਾ, ਇਸ ਦਾ ਆਵਾ ਕੱਚਾ ਹੀ ਰਹੇ। ਲੱਖੂ ਦੀ ਇਹ ਗੱਲ ਸੁਣ ਕੇ ਬੁੱਧੂ ਨੇ ਕਿਹਾ, ਤੂੰ ਕਿੱਥੋਂ ਨਵਾਂ ਸਿੱਖ ਆ ਗਿਆ ਹੈ? ਮੇਰਾ ਆਵਾ ਪੱਕਣ ਵਾਸਤੇ ਤਾਂ ਗੁਰੂ ਜੀ ਨੇ ਬਚਨ ਕੀਤਾ ਹੋਇਆ ਹੈ, ਮੇਰਾ ਆਵਾ ਕੱਚਾ ਨਹੀਂ ਰਹਿ ਸਕਦਾ। ਭਾਈ ਲੱਖੂ ਇਹ ਆਖ ਕੇ ਤੁਰ ਗਿਆ ਕਿ ਆਵਾ ਕੱਚਾ ਹੀ ਰਹੇਗਾ। ਦੂਸਰੇ ਦਿਨ ਜਦ ਬੁੱਧੂ ਨੇ ਆਵੇ ਦੀਆਂ ਇੱਟਾਂ ਕੱਢ ਕੇ ਵੇਖੀਆਂ ਤਾਂ ਸਭ ਕੱਚੀਆਂ ਤੇ ਪੀਲੀਆਂ ਸਨ। ਇਹ ਵੇਖ ਕੇ ਬੁੱਧੂ ਬੜਾ ਘਬਰਾਇਆ ਤੇ ਡੂੰਘੀਆਂ ਸੋਚਾਂ ਵਿੱਚ ਪੈ ਗਿਆ। ਦੂਸਰੇ ਦਿਨ ਚਿੰਤਾਵਾਨ ਹੋ ਕੇ ਲਾਹੌਰ ਤੋਂ ਅੰਮ੍ਰਿਤਸਰ ਆਣ ਕੇ ਗੁਰੂ ਜੀ ਨੂੰ ਸਾਰੀ ਵਾਰਤਾ ਸੁਣਾਈ।
ਅਤੇ ਕਿਹਾ ਕਿ ਆਪ ਜੀ ਦੇ ਬਚਨਾਂ ਤੇ ਭਰੋਸਾ ਕਰਕੇ ਮੈਂ ਗੁਰੂ ਕੀ ਸੰਗਤ ਨੂੰ ਭੋਜਨ ਛਕਾਇਆ ਸੀ, ਪਰ ਆਵਾ ਫਿਰ ਵੀ ਕੱਚਾ ਹੀ ਰਿਹਾ ਹੈ। ਸ਼ਾਹੂਕਾਰ ਨੂੰ ਉਸ ਦਾ ਰੁਪਇਆ ਕਿੱਥੋਂ ਦਿਆਂਗਾ? ਬੁੱਧੂ ਦੀ ਸਾਰੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਕੋਈ ਸਿੱਖ ਤੇਰੇ ਪਾਸੋਂ ਭੁੱਖਾ ਗਿਆ ਹੋਵੇਗਾ, ਜਿਸ ਦਾ ਦੋਸ਼ ਤੈਨੂੰ ਲੱਗਾ ਹੈ, ਤੂੰ ਵਿਚਾਰ ਕੇ ਵੇਖ ਲੈ। ਬੁੱਧੂ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਜਦ ਸਾਰੇ ਸਿੱਖ ਭੋਜਨ ਛਕ ਚੁੱਕੇ ਸਨ ਤਾਂ ਪਿੱਛੋਂ ਇੱਕ ਸਿੱਖ ਨੇ ਆਣ ਕੇ ਭੋਜਨ ਮੰਗਿਆ ਸੀ। ਮੈਂ ਉਸ ਨੂੰ ਜਦ ਭੋਜਨ ਨਾ ਦਿੱਤਾ ਤਾਂ ਉਸਨੇ ਕਿਹਾ ਆਵਾ ਕੱਚਾ ਰਹੇਗਾ। ਇਸ ਤੋਂ ਬਿਨਾਂ ਮਹਾਰਾਜ ਮੈਂ ਹੋਰ ਕੋਈ ਗੱਲ ਨਹੀਂ ਕੀਤੀ। ਬੁੱਧੂ ਨੂੰ ਬਹੁਤ ਚਿੰਤਾਵਾਨ ਦੇਖ ਕੇ ਗੁਰੂ ਜੀ ਨੇ ਕਿਹਾ, ਤੇਰੇ ਪਾਸੋਂ ਇਹ ਇੱਕ ਵੱਡੀ ਭੁੱਲ ਹੋਈ ਹੈ ਜੋ ਤੂੰ ਇੱਕ ਲੋੜਵੰਦ ਸਿੱਖ ਨੂੰ ਭੋਜਨ ਨਹੀਂ ਦਿੱਤਾ। ਗੁਰੂ ਕੇ ਸਿੱਖਾਂ ਦੇ ਬਚਨ ਅਟਲ ਹੁੰਦੇ ਹਨ, ਉਹਨਾਂ ਦੇ ਬਚਨ ਮੋੜਨ ਦਾ ਸਾਡੇ ਵਿੱਚ ਬਲ ਨਹੀਂ ਹੈ, ਪਰੰਤੂ ਮੇਰਾ ਕਿਹਾ ਹੋਇਆ ਬਚਨ ਸਿੱਖ ਮੋੜ ਸਕਦਾ ਹੈ। ਗੁਰੂ ਜੀ ਨੇ ਕਿਹਾ, ਜਿਹੜਾ ਪੁਰਸ਼ ਗੁਰੂ ਕੀ ਸੰਗਤ ਵਾਸਤੇ ਭੋਜਨ ਤਿਆਰ ਕਰਕੇ ਕਿਸੇ ਵੀ ਆਪਣੇ ਘਰ ਆਏ ਭੁੱਖੇ ਸਿੱਖ ਨੂੰ ਖਾਲੀ ਜਾਣ ਦਿੰਦਾ ਹੈ, ਉਸ ਦਾ ਜੱਗ ਸੰਪੂਰਨ ਨਹੀਂ ਹੁੰਦਾ। ਜਿਹੜਾ ਕੋਈ ਸਾਡੀ ਇਸ ਸਿੱਖਿਆ ਨੂੰ ਮੰਨੇਗਾ, ਉਸ ਦੇ ਕਾਰਜ ਅਵੱਸ਼ ਪੂਰੇ ਹੋਣਗੇ। ਇਹ ਬਚਨ ਕਰਕੇ ਗੁਰੂ ਜੀ ਨੇ ਬੁੱਧੂ ਨੂੰ ਕਿਹਾ, ਹੁਣ ਤੂੰ ਚਿੰਤਾ ਨਾ ਕਰ, ਤੇਰੀਆਂ ਕੱਚੀਆਂ ਪੀਲੀਆਂ ਇੱਟਾਂ ਪੱਕੀਆਂ ਦੇ ਭਾਅ ਵਿਕ ਜਾਣਗੀਆਂ, ਸਿੱਖਾਂ ਦੀ ਸੇਵਾ ਕਰਦੇ ਰਹਿਣਾ। ਗੁਰੂ ਜੀ ਦਾ ਬਚਨ ਸੁਣ ਕੇ ਬੁੱਧੂ ਲਾਹੌਰ ਚਲਿਆ ਗਿਆ ਅਤੇ ਗੁਰੂ ਜੀ ਤੇ ਭਰੋਸਾ ਕਰਕੇ ਧੀਰਜ ਧਾਰ ਬੈਠਾ। ਉਪਰੰਤ ਐਸਾ ਕਾਰਨ ਬਣਿਆ ਕਿ ਬਹੁਤ ਵਰਖਾ ਹੋਣ ਦੇ ਕਾਰਨ ਸ਼ਾਹੀ ਠੇਕੇਦਾਰਾਂ ਨੂੰ ਸ਼ਾਹੀ ਕਿਲ੍ਹੇ ਦੀ ਨੀਂਹ ਭਰਨ ਵਾਸਤੇ ਜਦ ਹੋਰ ਕਿਸੇ ਪਾਸੋਂ ਇੱਟ ਨਾ ਮਿਲੀ ਤਾਂ ਉਹਨਾਂ ਨੇ ਬੁੱਧੂ ਨੂੰ ਸੱਦ ਕੇ ਕੱਚੀਆਂ ਇੱਟਾਂ ਪੱਕੀਆਂ ਦੇ ਭਾਅ ਲੈ ਲਈਆਂ। ਬੁੱਧੂ ਦਾ ਸਾਰਾ ਕਰਜ਼ ਵੀ ਉਤਰ ਗਿਆ ਅਤੇ ਨਫਾ ਵੀ ਬਹੁਤ ਹੋਇਆ। ਇਸ ਤਰ੍ਹਾਂ ਗੁਰੂ ਜੀ ਨੇ ਆਪਣੇ ਇੱਕ ਸਿੱਦਕੀ ਸਿੱਖ ਲਖੂ ਦੀ ਪੈਜ ਵੀ ਰੱਖ ਲਈ ਅਤੇ ਆਪਣਾ ਬਚਨ ਵੀ ਸਫਲਾ ਕਰ ਦਿੱਤਾ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ।